ਧੰਨ ਕਬੀਰ, ਜੈ ਕਬੀਰ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਬੰਦਗੀ, ਸਾਹਿਬ ਬੰਦਗੀ। ਤੀਸਰਾ ਵਿਸ਼ਾਲ gyan chetna SATSANG SMAGAM ਜੋ ਅੱਡਾ KANWA ਆਰਕੇ ਰਿਜ਼ੋਰਟ ਵਿਖੇ 21 ਦਸੰਬਰ 2025 ਨੂੰ ਮਨਾਇਆ ਜਾ ਰਿਹਾ ਹੈ, ਉਸ ਸੰਬੰਧੀ ਸੱਦਾ ਪੱਤਰ ਦੇਣ ਲਈ ਅਸੀਂ ਡਾਕਟਰ ਬਲਵਿੰਦਰਪਾਲ ਸਿੰਘ ਜੀ ਖੁੰਡੀ ਉਹਨਾਂ ਦੇ ਗ੍ਰਹਿ ਵਿਖੇ ਆਏ ਹੋਏ ਹਾਂ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਤੇ ਆਪ ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਆ ਅੱਡਾ KANWA ਆਰਕੇ ਰਿਜ਼ੋਰਟ ਵਿਖੇ ਉਹ 21 ਦਸੰਬਰ 2025 ਨੂੰ ਉਸ ਸਮਾਗਮ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਅਸੀਂ ਹੁਣ ਬੇਨਤੀ ਕਰਦੇ ਹਾਂ ਜੀ ਬਲਵਿੰਦਰਪਾਲ ਸਿੰਘ ਜੀ ਖੁੰਡੀ ਜੀ ਨੂੰ, ਸੰਗਤਾਂ ਨੂੰ ਸਮਾਗਮ ਦਾ ਸੱਦੇ ਪੱਤਰ ਦੇਣ ਲਈ ਆਪਣੇ ਦੋ ਬੋਲ ਉਹ ਕਹਿਣਗੇ ਜੀ।
ਧੰਨ ਕਬੀਰ, ਜੈ ਕਬੀਰ। ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਪਿੰਡ KANWA ਵਿਖੇ ਧੰਨ ਧੰਨ ਕਬੀਰ ਸਾਹਿਬ ਜੀ ਦਾ ਸਤਸੰਗ ਕੀਤਾ ਜਾ ਰਿਹਾ ਹੈ। ਸਰਬੱਤ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਵੱਧ ਤੋਂ ਵੱਧ ਚੜ੍ਹ ਕੇ ਸਤਸੰਗ ਵਿੱਚ ਹਿੱਸਾ ਲਓ, ਹੋਰ ਥਾਵਾਂ ਤੇ ਨਾ ਭਟਕੋ ਤੇ ਆਪਣੇ ਗੁਰੂ ਮਗਰ ਲੱਗੋ, ਆਪਣੇ ਗੁਰੂ ਦੀ ਜੈ ਜੈਕਾਰ ਕਰੋ। ਧੰਨ ਕਬੀਰ, ਜੈ ਕਬੀਰ।